ਬੱਕਰੀ ਦਾ ਮਿੰਟ ਹੀ ਲਾਉਂਦੀ ਮੇਰੇ। ਬਾਕੀ ਬਾਈ ਜੇ ਕਿਸੇ ਨੂੰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਅਣਜਾਣ ਬੱਚਾ ਸਮਝ ਕੇ ਮਾਫ ਕਰਿਓ।
ਬੱਚਾ ਛੋਟਾ ਹੀ ਹੈ।
ਹਾਂ, thank.
ਹੁਣ ਜਿਵੇਂ ਬੱਕਰੀਆਂ ਵਾਲਿਆਂ ਦੀ ਆਪਾਂ ਜਿਵੇਂ ਠੰਡ 'ਚ ਕਿਵੇਂ ਕਰਕੇ ਮਰਦੀ ਹੁੰਦੀ ਆ, ਅੱਗੇ ਦਿਖਾਉਂਦੇ ਸੀ।
ਬੱਕਰੀ ਦਾ ਮਿੰਟ ਹੀ ਲਾਉਂਦੀ ਮੇਰੇ, ਬਸ ਤਿੰਨ ਕੁ ਵਾਰੀ ਕਰਦੀ ਹੈ।
ਤੇ ਹੁਣ ਜਿਵੇਂ ਠੰਡ ਆ, ਹੁਣ ਤਾਂ ਬਾਹਲਾ, ਜਿਵੇਂ ਆਪਣੇ ਵੀ ਇੱਕ ਬੇਬੇ ਨੇ ਦੱਸਿਆ ਸੀਗਾ ਵੀ ਇੱਕ ਬੱਚਾ ਚੜਾਈ ਕਰ ਗਿਆ ਹਨਾ।
ਹੋਰ ਹਾਂ, ਦੋ ਦਿੱਤੇ ਸੀਗੇ, ਉਹ ਇੱਕ ਭੈਣ ਸੀ ਧਮਾਣੀ ਜੀ, ਉਹਨੂੰ ਬਾਕਸ 'ਚ ਵੀ ਲਾਇਆ, ਬਲੋਰ ਬਲਾਰ ਥੱਲੇ ਰੱਖਿਆ 2 ਦਿਨ, ਹੁਣ ਦੁੱਧ ਹੀ ਨਹੀਂ ਫੜਿਆ।
ਅੱਛਾ। ਹੂੰ। ਬਾਕੀ ਯਾਰ ਠੰਡ ਬਾਹਲੀ ਨਹੀਂ ਅੱਜ ਕੱਲ੍ਹ, ਬਾਹਲੀ ਨਜਾਇਜ਼ ਆ।
ਹਾਂ, ਅੱਜ ਕੱਲ ਤਾਂ ਯਾਰ ਬੱਕਰੀ ਸੂਵੇ ਨਾ।
ਹਾਂ, ਨਾ ਕੋਈ ਵੀ ਨਾ ਸੂਈ, ਪਸ਼ੂ ਵੀ ਵੱਡਾ ਵੀ ਨਾ ਸੂਈ ਮੈਂ ਤਾਂ ਅੱਜ ਕੱਲ੍ਹ।
ਪਸ਼ੂ ਸਾਡੇ ਮੱਝ ਸੂਈ ਨੂੰ ਅੱਜ 20 ਦਿਨ ਹੋ ਗਏ, ਅੰਦਰ ਹੀ ਆ।
ਹਾਂ, ਅੰਦਰ ਹੀ ਹੈ ਤੇ ਬੱਚਾ ਬਹੁਤ ਮੁਸ਼ਕਿਲ ਨਾਲ ਪਾਏ। ਸਾਡੇ ਇਹ ਤੋਂ ਪਹਿਲਾਂ ਨਾ ਪਿਛਲੇ ਯਾਰੀ 3 ਸਾਲ ਹੋ ਗਏ।
ਇਹ ਤੇਰੀ ਵੀਡੀਓ ਤੋਂ ਨਾ ਬੰਦੇ ਗਰਮੀ ਵੀ ਮੰਨਣਗੇ ਵੀ ਸਾਨੂੰ ਆਏ ਆ ਦਾ ਹਨਾ ਵੀ ਯੂਟਿਊਬਰਾਂ ਕੋਲੇ ਹੈ ਨਹੀਂ, ਤੇ ਬਈ ਸਾਰਿਆਂ ਕੋਲੇ ਹੈ ਵੀ ਨਹੀਂ।
ਹਾਂ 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 ਹਾਂ। ਹੈ ਨਹੀਂ, ਸਹੀ ਗੱਲ ਹੈ ਫਿਰ, ਸਹੀ ਗੱਲ ਤਾਂ ਕਹੀ ਜਾਂਦੀ ਹੈ ਯਾਰ, ਇਹ ਕਿਹੜਾ ਕੋਈ ਝੂਠ ਵਾਲੀ ਗੱਲ ਹੈਗੀ, ਸਹੀ ਗੱਲ ਹੈ।
ਹਾਂ, ਹੁਣ ਮੰਨ ਕੇ ਚੱਲ ਉੱਥੇ ਮੇਲੇ ਤੇ ਫਿਰਦੇ ਤਾਂ ਕਿੰਨੇ ਯੂਟਿਊਬਾਂ ਵਾਲੇ ਸੀਗੇ ਵੀ ਆਪਾਂ ਘੋੜੇ ਫਿਲਮਾਉਣ ਆਏ ਆ, ਤੇ ਉਹ ਸਾਰਿਆਂ ਕੋਲੇ ਯੂਟਿਊਬਰਾਂ ਕੋਲੇ ਘੋੜੀਆਂ ਤਾਂ ਹੈ ਨਹੀਂ ਸੀ।
ਹਾਂ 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 ਹਾਂ
ਤੇ ਜਦੋਂ ਆਪਣੇ ਕੋਲੇ ਜਾਨਵਰ ਹੀ ਨਹੀਂ, ਆਪਾਂ ਨੂੰ ਉਹਦੀ ਜਾਣਕਾਰੀ ਨਹੀਂ, ਉਹਨੂੰ ਸਹੀ ਕੈਮਰੇ ਨਹੀਂ ਲਾਉਣਾ ਆਉਂਦਾ।
ਹਾਂ, ਸਹੀ ਗੱਲ ਹੈ ਵੀ ਕਿਹੜੀ ਜਗ੍ਹਾ ਦਿਖਾਉਣੀ, ਕਿਹੜੀ ਨਹੀਂ ਦਿਖਾਉਣੀ।
ਹਾਂ, ਅਸੀਂ ਪਹਿਲਾਂ 23 ਸਾਲ ਧੱਕੇ ਖਾਦੇ ਆ, ਫੇਰ ਹੁਣ ਲੋਕਾਂ ਦੇ ਪੇਜ ਤੇ ਘੋੜੇ ਪਾਉਣ ਲੱਗੇ ਆ। ਤੇ ਘੋੜਾ ਵੀ ਵੇਖ ਕੇ ਦੱਸ ਦਿੰਦੇ ਆ ਵੀ ਆਹ ਘੋੜੇ 'ਚ ਹੈਗਾ ਕੁਛ ਕਰੰਟ ਕਿ ਹੈ ਨਹੀਂ।
ਹੁਣ ਜਿਹੜੀ ਬੱਕਰੀਆਂ ਵਾਲਿਆਂ ਨੂੰ ਰਾਇ ਦਿਓ ਮਾੜੀ, ਹੁਣ ਜਿਵੇਂ ਵੱਧ ਮਰ ਰਹੇ ਅੱਜ ਕੱਲ੍ਹ ਜਾਨਵਰ, ਕੀ ਕੇਅਰ ਰੱਖ ਸਕਦੇ?
ਬੱਕਰੀ ਦੀ ਕੋਈ ਨਹੀਂ ਭਰਾਵਾ ਕੇਅਰ, ਬੱਕਰੀ ਤਾਂ ਜਿੰਨੀ ਠੰਡ ਤੋਂ, ਬੱਕਰੀ ਤੇ ਅਮਲੀ ਤਾਂ ਠੰਡ ਤੋਂ ਬਚਿਆ ਹੀ ਰਵੇ ਚੰਗਾ ਹੈਂ।
ਅੱਛਾ, ਠੀਕ ਹੈ।
ਬੱਕਰੀ ਦੀ ਤਾਂ ਬਸ ਠੰਡ ਤੋਂ ਹੀ ਰਾਏ ਇਹੀ ਆ।
ਆ ਵੀ ਬਹੁਤ ਬਹੁਤ ਧੰਨਵਾਦ, ਬਾਈ ਕੋਲੇ ਆਏ ਸੀ, ਚਾਹ ਪਾਣੀ ਦੀ ਪੂਰੀ ਸੇਵਾ ਕੀਤੀ ਹੈ, ਬਹੁਤ ਮਿਲਵਰਤਨ ਵਾਲੇ ਬੰਦੇ ਆ।
ਹਾਂ, ਤੇ ਬਾਕੀ ਬਈ ਮੇਰਾ ਗੁੱਸਾ ਨਾ ਕਰਨ।
ਹਾਂ, ਗੁੱਸਾ ਕੋਈ ਨਹੀਂ ਕਰਦਾ, ਮੈਂ ਹੈਗਾ ਨਾਲ ਤੇਰੇ।
ਨਹੀਂ ਕਈ ਕਰਨਗੇ ਵੀ, ਪਤਾ ਕਾਹਤੋਂ ਕਰਨਗੇ ਵੀ ਯਾਰ ਸਾਨੂੰ ਐਂ ਕਹਿੰਦਾ। ਮੈਂ ਇਹ ਕਹਿਣਾ ਪੇਜ ਚਲਾਓ, YouTube ਚਲਾਓ, ਪਰ ਜਾਨਵਰ ਘਰੇ ਰੱਖੋ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ, ਸਹੀ ਗੱਲ ਹੈ।
ਜੇ ਬੱਕਰੀਆਂ ਦਾ ਆਪਾਂ ਕੰਮ ਚਲਾਉਣੇ ਆ, ਪੇਜ ਤੇ ਫਿਲਮਾਉਣੇ ਆ, ਤਾਂ ਬੱਕਰੀਆਂ ਘਰੇ ਹੋਣ।
ਹਾਂ, ਜਾਣਕਾਰੀ,
ਜੇ ਘੋੜੇ ਘੋੜੀਆਂ ਦਾ ਆਪਾਂ ਫਿਲਮਾਉਣੇ ਆ ਤਾਂ ਘਰੇ ਹੋਣ। ਜੇ ਆਪਾਂ ਟਰੈਕਟਰਾਂ ਦੀਆਂ ਮੰਡੀਆਂ ਤੇ ਵੀਡੀਓ ਕਰਦੇ ਆ ਤਾਂ ਘਰੇ ਟਰੈਕਟਰ ਖੜੇ ਹੋਣ ਚਾਰ। ਜੇ ਆਪਾਂ ਪਸ਼ੂ ਮੰਗਾਂ ਗਾਂਗਾਂ ਨੂੰ ਫਿਲਮਾਉਣੇ ਆ ਤਾਂ ਘਰੇ ਹੋਣ।
ਸਹੀ ਗੱਲ ਹੈ।
ਫੇਰ ਹੀ ਸਵਾਦ ਆਉਂਦਾ ਨਾ ਵੀ ਮੈਂ ਹਾਂ ਇਹ ਕੰਮ ਆਪ ਵੀ ਕਰਦਾ ਤੇ ਮੈਂ ਲੋਕਾਂ ਨੂੰ ਵਿਖਾਉਣਾ ਵੀ ਆ। ਕੱਲਾ ਕਮਾਈ ਵਾਲੇ ਪਾਸੇ ਨਾ ਨਾ ਆਓ, ਕਿ ਨਹੀਂ?
ਹਾਂ ਹਾਂ ਹਾਂ, ਸਹੀ ਗੱਲ ਹੈ।
ਹੁਣ ਜੇ ਮਨੂ ਸ਼ਰਮੇ ਵਰਗੇ ਆ, ਉਹਨਾਂ ਕੋਲੇ ਆਪਦੇ ਟੌਪ ਟੌਪ ਦੇ ਘੋੜੇ ਆ, ਉਹ ਯੂਟਿਊਬਰ ਵੀ ਆ ਨਾਲ, ਕੋਈ ਗੱਲ ਨਹੀਂ, ਸਿਰੇ ਹੀ ਆ ਜਦੋਂ ਬਾਈ ਦੀ ਗੱਲਬਾਤ ਆ।
ਹੂੰ। ਸਹੀ ਹੈ।
ਬੇਅੰਤ ਤੁੱਲੇਵਾਲ ਆ, ਉਹਦੀ ਸਿਰਾ ਗੱਲਬਾਤ ਆ। ਜਾਂ ਜਿਵੇਂ ਬੇਅੰਤ ਮਾਨ ਆ, ਉਹਦੀ ਸਿਰਾ ਗੱਲਬਾਤ ਆ, ਉਹਦੇ ਕੋਲੇ ਜਾਨਵਰ ਤਾਂ ਉਹ ਬੰਦਿਆਂ ਕੋਲੇ ਹੈਗੇ ਨਾ।
ਹਾਂ ਹਾਂ ਹਾਂ।
ਜਿਹੜੇ ਬੰਦੇ ਕੋਲੇ ਹੁਣ ਜਾਨਵਰ ਹੀ ਹੈ ਨਹੀਂ, ਉਹ ਫਿਰ ਗਲਤ ਆ।
ਹੂੰ ਹੂੰ।
ਇੱਕ ਮੈਂ ਇਹ ਕਹਿਣਾ ਵੀ ਜਿਹੜੀ ਚੀਜ਼ ਤੋਂ ਆਪਾਂ ਕਮਾਈ ਖਾਂਦੇ ਆ, ਕਿਸੇ ਪਾਸੇ ਲਾ ਲਾ, ਬੱਕਰੀਆਂ ਤੋਂ, ਘੋੜੀਆਂ ਤੋਂ, ਆਪਾਂ ਉਹਨਾਂ ਨੂੰ ਫਿਲਮਾਉਣੇ ਆ, ਪੈਸਾ ਕਮਾਉਣੇ ਆ, ਵੀ ਉਹਨਾਂ ਨੂੰ ਨਾ ਨਿੰਦੋ,
ਹਾਂ ਹਾਂ, ਇਹ ਤਾਂ ਹੈ, ਸਹੀ ਗੱਲ ਆ, ਨਿੰਦਣਾ ਨਹੀਂ ਚਾਹੀਦਾ ਹੈਗਾ।
ਹਨਾ। ਗੱਲਾਂ ਮੇਰੀਆਂ ਸਾਰੀਆਂ ਹੀ ਸਹੀ ਹੁੰਦੀਆਂ, ਪਰ ਚੁੱਭਦੀਆਂ ਕਈਆਂ ਨੂੰ ਹੈਂ।
ਹੂੰ ਹੂੰ ਹੂੰ। ਠੀਕ
ਬਾਕੀ ਬਈ ਜੇ ਕਿਸੇ ਨੂੰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਅਣਜਾਣ ਬੱਚਾ ਸਮਝ ਕੇ ਮਾਫ ਕਰਿਓ।
ਹੈ। ਬੱਚਾ ਛੋਟਾ ਹੀ ਹੈ।
ਹਾਂ, thank you.
ਠੀਕ ਹੈ ਜੀ, ਧੰਨਵਾਦ।